ਜਦੋਂ ਵੀ ਤੋਂ ਵੀ ਡੇਰਾ ਮੇਰਾ ਲਾ ਲਿਆ,
ਤੇਰਾ ਕਭੀ ਤੋਂ ਮੇਰੇ ਮੇਰਾ ਲਾ ਲਿਆ,
ਕੋਈ ਕਹਿੰਦਾ ਗੱਡੀ ਤੇ ਬੁਲਾ ਲਿਆ।
ਤੇ ਬਣਾ ਲਿਆ।
ਸੋਨੇ ਰੰਗੇ ਓਏ ਸੋਨੇ ਰੰਗੇ, ਸੋਨੇ ਰੰਗੇ ਮਾਈ ਨੇ ਵੀ ਵਾਲ ਰੰਗ ਲਏ, ਆ ਜਾ ਮਾਰ ਜਾ ਪੀਤੋ ਵਿੱਚੋਂ ਕੇ।
ਬਾਹਰ ਰੱਖ ਲੈ ਤੇ ਮਾਰ ਜਾਂਦਾ ਪੀਤੋ ਵਿੱਚੋਂ ਕੇ।
ਇੱਕ ਦੋ ਤਿੰਨ, ਤਿੰਨਾਂ ਚੋਂ ਤੁਹਾਡੇ ਕਾਲੇ ਨੂੰ ਕੌਣ ਜਾਣਦਾ?
ਕਾਲੇ ਨੂੰ
ਹਾਂ ਬਾਈ, ਤੂੰ ਵੀ ਜਾਣਦਾ ਤੇ ਤੂੰ ਵੀ ਜਾਣਦਾ ਬੇਬੇ ਤੂੰ। ਇੱਕ ਮਿੰਟ ਪਰ।
ਕਾਲਾ ਬਾਬਾ।
ਹਾਂਜੀ, ਇਹਦਾ ਤਿੰਨੇ ਜਾਣਦੇ ਨੇ ਓਏ।
ਕੀ ਹੋਇਆ ਜੀ?
ਹੈ ਦੇ ਨਿਸ਼ਾਨੀ ਲੈ ਕਹਿ ਫਿਰ।
ਜੋ ਜੀ ਨਿਸ਼ਾਨਾ ਨਹੀਂ ਆਈਆਂ ਆ ਜਾ ਮੁੰਡੇ। ਉਹ ਸੱਤ ਭਗਵਾਨੀ ਤੇਰੀ ਲਾਈ ਸੇਵਾ ਦਾ।
ਜਿਹੜਾ ਟੋਕੇ ਵਾਲੀ ਮਸ਼ੀਨ ਤੇ ਇੰਜਣ ਲੱਗਿਆ ਹੁੰਦਾ, ਉਹ ਕਿੰਨਾ ਦਾ ਖਰਾਬ ਹੋ ਗਿਆ ਸੀ? ਤੁਹਾਡੇ ਤਾਂ ਟੋਕੇ ਵਾਲੀ ਮਸ਼ੀਨ ਹੀ ਨਹੀਂ ਹੈਗੀ ਹੈ ਬਾਈ।
ਸਾਡਾ ਹੋ ਗਿਆ ਸੀ, ਸਾਡਾ।
ਸਹੀ ਹੈ ਬਾਈ, ਪੱਕਾ? ਉਹੀ ਨਾ ਕਹਿਦੀ ਕੁੜੀਏ।
ਕਾਲਾ ਉਹਦਾ ਕੰਮ ਕਰਦਾ ਸੀ ਜੀ, ਟੁੱਕਰ ਮਸ਼ੀਨਾਂ ਦਾ ਕਾਲਾ ਕੰਮ ਕਰਦਾ ਸੀ, ਕੰਮ ਕਰਦਾ ਕਾਲਾ।
ਲੈ ਤੂੰ ਤਾਂ ਫਿਰ ਬਹਿ ਜਾ ਬੱਬੂ, ਥੋੜਾ ਟੋਕਰੇ ਤੇ।
ਗਿਆ
ਹਾਂ, ਤੁਹਾਡੇ ਟੌਕੇ ਵਾਲੇ ਮਸ਼ੀਨਾਂ ਦਾ ਕਾਲਾ ਕੰਮ ਕਰਦਾ ਸੀ,
ਕੰਮ ਕਰਦਾ ਜੀ ਕਾਲਾ। ਹਾਂਜੀ ਹਾਂਜੀ,
ਤੁਹਾਡੇ ਇੰਜਣ ਖਰਾਬ ਹੋ ਗਿਆ ਸੀ ਬਾਈ। ਉਹ ਤੁਹਾਡੇ ਘਰ ਦੇ ਨੇ, ਉਹਨੂੰ ਬੁਲਾਓ ਨਾ ਮਾੜੇ ਜਿਹੇ। ਕਾਂ ਨੂੰ ਮੰਨਿਆ ਨਹੀਂ ਹੈਗਾ, ਹੁਣ ਮੈਂ ਦੱਸ ਕੀ ਕਰਾਂ ਨੇ। ਇਹ ਕਹਿੰਦਾ ਮੈਂ ਸੁਣਨਾਗਾ, ਮੈਂ ਇਹਨੂੰ ਮੋਟੀ ਮੋਟੀ ਗੱਲ ਦੱਸਦੀ ਵੀ ਦੱਸ ਲੋ ਜਾਈ ਕਹਿੰਦੇ ਨੇ।
ਹਾਂਜੀ ਹਾਂਜੀ।
ਤੂੰ ਮੈਨੂੰ ਕਿਹਾ ਵੀ ਮੈਂ ਸੁਣਨਾ ਨੇ, ਲੈ ਹੁਣ ਸੁਣ ਲਾ ਭਾਈ, ਹੁਣ ਮੇਰਾ ਕੀ ਕਸੂਰ ਆ? ਕਿਉਂ ਭਾਈ?
ਹਾਂ ਆ ਰਾਮੇ
ਲੈ ਕਹਿ ਬਾਬਾ। ਆਪਾਂ ਮਿਲੇ ਪਹਿਲਾਂ ਕਿੱਥੇ ਮਿਲੇ ਆਪਾਂ? ਵੀ ਆਪਾਂ ਲੈ ਬਈ।
ਗੱਲ ਜਾਂਦੀ ਆ ਸਦਾ ਓਏ ਕਹਿੰਦਾ ਗੁਰੂ ਦੇ, ਆਏ ਗੱਲ ਜਾਂਦੀ ਆ ਸਦਾ ਓਏ ਕਹਿੰਦਾ ਗੁਰੂ ਦੇ, ਓਏ ਚੇਲਾ ਕਿੱਥੋਂ ਖੈਰ ਕਰੂ, ਜਿਹਦੇ ਗੁਰੂ ਨੇ ਸੰਗਤ ਪੁੱਟ
ਜਿਹਦੇ ਗੁਰੂ ਨੇ ਸੰਗਤ ਪੁੱਟਾਂ ਪੱਟੀਆਂ ਵੇ ਚੇਲਾ ਕਿੱਥੋਂ ਖੈਰ ਕਰੂ,
ਉਹ ਚੇਲਾ ਕਿੱਥੋਂ ਖੈਰ ਕਰੂ।
ਉਹ ਚੇਲਾ ਕਿੱਥੋਂ ਖੈਰ ਕਰੂ।
ਪਿੰਡ ਦੱਸ ਮੈਨੂੰ ਤੇਰਾ ਕਿਹੜਾ ਹੈ?
ਪਿੰਡ ਹੰਸਾ ਜੀ।
ਲੈ ਬੋਲਣਾ ਨਹੀਂ ਹੈਗਾ, ਚੁੱਪ ਕਰੋ। ਕਿਹੜਾ ਪਿੰਡ ਆ ਇਹ?
ਹੰਸਾ ਜੀ, ਰਾੜਾ ਸਾਹਿਬ ਕੋਲੇ ਹੈ।
ਕਿੱਥੇ ਜਾ ਗਿਆ? ਰਾੜਾ ਸਾਹਿਬ ਕੋਲੇ।
ਹਾਂਜੀ ਹਾਂਜੀ।
ਇਹ ਰਾੜਾ ਸਾਹਿਬ ਇਹ ਜਿਹੜਾ ਲੁਧਿਆਣੇ ਕੰਨੀ ਰਾੜਾ ਸਾਹਿਬ ਹੋਈ ਹੈ, ਜਦੋਂ ਆਪਾਂ ਗਏ ਸੀ ਹੋਈ ਹੈ ਨਾ।
ਇਹ ਜਰਗ ਬੱਲੀ ਹੈ ਜੀ। ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਹੁਣ ਮੈਨੂੰ ਆਇਆ ਦੱਸੋ ਪਹਿਲਾਂ ਤੁਹਾਡੇ ਗੁੱਸਾ ਕਿਹਨੂੰ ਆਉਣ ਲੱਗ ਜਾਂਦਾ?
ਮੈਨੂੰ ਵੀ ਆ ਜਾਂਦਾ, ਮੇਰੀ ਘਰ ਵਾਲੀ ਨੂੰ ਵੀ ਆ ਜਾਂਦਾ ਜੀ।
ਤੈਨੂੰ ਵੀ ਆਉਣ ਲੱਗ ਜਾਂਦਾ, ਤੇਰੇ ਘਰ ਨੂੰ ਵੀ ਆਉਣ ਲੱਗ ਜਾਂਦਾ।
ਮੇਰੀ ਘਰ ਵਾਲੀ ਨੂੰ ਵੀ ਆ ਜਾਂਦਾ।
ਲੈ ਬੋਲਿਓ ਨਾ ਭਾਈ।
ਖੜ ਜਾ ਮੁੰਡਿਓ, ਰੁਕ ਜਾ।
ਮੈਨੂੰ ਵੀ ਆਉਂਦਾ, ਮੇਰੀ ਘਰ ਵਾਲੀ ਨੂੰ ਵੀ ਆਉਂਦਾ।
ਤੈਨੂੰ ਵੀ ਆਉਣ ਲੱਗ ਜਾਂਦਾ ਤੇ ਤੇਰੇ ਘਰ ਵਾਲੇ ਨੂੰ ਵੀ ਆਉਣ ਲੱਗ ਜਾਂਦਾ।
ਮੇਰੀ ਘਰ ਹਾਂਜੀ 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 ਹਾਂਜੀ
ਸਹੀ ਗੱਲ ਆ। ਹੁਣ ਐ ਹੁਣ ਤੁਸੀਂ ਪੇਕੇ ਵਾਲੀ ਜਗ੍ਹਾ 'ਚ ਬੈਠੇ ਹੋਗੇ,
ਹਾਂਜੀ
ਕੀ ਹੋ ਗਿਆ?
ਕੁਛ ਨਹੀਂ, ਉਹ ਤਾਂ ਮੁੰਡੇ ਨੇ ਪਹਾੜ ਪਰ।
ਲੈ ਕਹਿ ਬਾਬਾ
ਆ ਆਲੀਆਂ ਆਵਾਜ਼ਾਂ ਤੇਰੇ ਵਿੱਚ ਦਰਬਾਰ ਦੇ, ਉਹ ਧਰਤੀ ਹੁੰਦੀ ਭਾਵੇਂ ਜੱਗ ਮੈਨੂੰ ਮਾਰ ਦੇ, ਤੇ ਜਾਂਦੀ ਆ ਸੱਤਾ ਓਏ ਪਿੰਡਾ ਗੁਰੂ ਦੇ, ਉਹ ਧਰਤੀ ਜਾਂਦੀ ਆ ਸੱਤਾ ਓਏ ਪਿੰਡਾ ਗੁਰੂ ਦੇ, ਚੇਲਾ ਕਿੱਥੋਂ ਕਹਿਰ ਕਰੂ। ਜਿਹਦੇ ਬੂੜੇ ਦੇ ਤੇ ਲੱਗ ਪੁੱਛਾਂ ਕੱਟੀਆਂ, ਚੇਲਾ ਕਿੱਥੋਂ ਕਹਿਰ ਕਰੂ। ਬਾਬਾ ਵੀ ਖੈਰ ਕਰੂ, ਉਹ ਦਾਦਾ ਬਾਬੀ ਖੈਰ ਕਰੂ। ਆ ਓ ਬਾਪੂ, ਓ ਨਹੀਂ ਰੀਸਾਂ ਤੇਰੀਆਂ। ਓਏ ਦਾਦੇ ਰੌਲੇ ਦੀਆਂ ਕੰਦੀਆਂ ਕਹਾਣੀਆਂ।
ਫਿਰ ਸੁਣਿਆਗਾ, ਲਾਈ ਐ ਤੁਸੀਂ ਲਾਈ ਐ ਹੈ ਤੁਹਾਡੇ ਗੱਲ ਦੀ ਇੱਕ ਤਾਂ ਕਾਲਕਾ ਮਾਤਾ, ਠੀਕ ਹੈ, ਤੇ ਇੱਕ ਮਾਤਾ ਸ਼ਾਮ ਕੌਰ ਮੰਨੀ ਆ ਤੁਹਾਡੇ ਉਸਨੇ
ਹਾਂਜੀ, ਸੁਣਿਆ ਜ਼ਰੂਰ ਹੈ ਜੀ। ਮੈਂ ਨਹੀਂ ਲਾਈ ਜੀ। ਨਹੀਂ। ਠੀਕ ਹੈ ਜੀ, ਇਹ ਵੀ ਸੁਣੀ ਹੈ ਜੀ। ਮੈਨੂੰ ਪਤਾ ਨਹੀਂ ਜੀ, ਪਤਾ ਨਹੀਂ।
ਹੈ। ਆ ਜਿਹੜਾ ਤੇਰੇ ਦੇ ਵਿੱਚ ਜਨਾਨੀ ਦਾ ਇਫੈਕਟ ਪਾ ਰੱਖਿਆ, ਮਾਤਾ ਸ਼ਾਮ ਕੌਰ ਨੇ ਪਾ ਰੱਖਿਆ ਹੈਗਾ, ਠੀਕ ਹੈ ਨਾ?
ਠੀਕ ਹੈ ਜੀ।
ਆ ਜਿਹੜਾ ਤੇਰੇ 'ਚ ਜਨਾਨੀ ਦਾ ਇਫੈਕਟ ਪਾ ਰੱਖਿਆ, ਇਹ ਮਾਤਾ ਸ਼ਾਮ ਕੌਰ ਨੇ ਪਾ ਰੱਖਿਆ।
ਠੀਕ ਹੈ ਜੀ।
ਤੈਂ ਕਦੇ ਮੰਨੀ ਹੈ ਇਹ?
ਮੈਂ ਮੰਨੀ ਹੈ ਜੀ।
ਕੀ ਦਿੰਦਾ ਰਹਿ ਇਹਦਾ ਛਿਲਾ ਕੱਢੇ ਤੈਂ ਤੇ ਸੇਵਾ ਕਰੀ ਸੀ ਇਹਦੀ?
ਸੇਵਾ ਕੀਤੀ ਹੈ ਜੀ, ਸੇਵਾ ਕੀਤੀ ਹੈ ਜੀ, ਸੇਵਾ ਕਰਦਾ ਜੀ, ਮੈਂ ਸ਼ੁਰੂ ਤੋਂ ਹੀ ਕਰਦਾ ਆ ਰਿਹਾ ਜੀ।
ਸੇਵਾ ਕਰਦਾ ਜੀ।
ਸੇਵਾ ਕੀਤੀ ਆ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ?
ਬਾਬਾ ਜੀ ਮੇਨ ਪਿੰਡ ਥਾਨਾ ਤੇ ਮੰਨਣ ਜਾਂਦਾ ਹੁੰਦਾ ਜੀ, ਮਾਤਾ ਨੂੰ ਥਾਨਾ ਤੇ ਮੰਨਣ ਜਾਂਦਾ ਹੁੰਦਾ ਜੀ।
ਕਿਹੜੀ ਮਾਤਾ ਨੂੰ?
ਮਾਤਾ ਸ਼ਾਮ ਕੌਰ ਦਾ ਵੀ ਸਮਾਨ ਉੱਥੇ ਦਿੱਤਾ ਸੀਗਾ ਜੀ, ਤੇ ਮਨਾਨਣ ਮਾਤਾ ਦੀ ਨੂੰ ਸੇਵਾ ਕਰ ਜਿਹੜਾ ਮਾਤਾ ਦਾ ਸਮਾਨ।
ਤੁਹਾਨੂੰ ਕਿਸੇ ਬਾਬਾ ਜੀ ਨੇ ਕਿਹਾ ਸੀਗਾ ਵੀ ਤੁਸੀਂ ਸ਼ਾਮ ਕੋਲ ਸਮਾਨ ਉੱਥੇ ਦੇ ਥਾਨਾ ਤੇ ਹੈ?
ਹਾਂਜੀ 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 ਹਾਂਜੀ।
ਜਿੱਦੇ ਦਾ ਤੂੰ ਥਾਣਾ ਤੇ ਲਾਉਣ ਲੱਗਿਆ, ਤੇਰੇ ਤੇ ਫੈਕਟ ਉਲਟਾ ਚੱਲਣ ਲੱਗ ਗਏ।
ਹਾਂਜੀ ਬਾਬਾ ਜੀ।
ਠੀਕ ਹੈ। ਮਾਤਾ ਸ਼ਾਮ ਕੋਲ ਥਾਣਾ ਤੇ ਕਿੱਥੋਂ ਲੈ ਲੂ ਯਾਰ ਸਮਾਨ, ਕਿ ਲੈ ਲੈਂਦੀ ਉਹ?
ਇਹ ਤਾਂ ਹੀ ਤਾਂ ਇਹਦਾ ਫੋਲਡਰ ਖਰਾਬ ਕਰਤਾ ਜੀ।
ਸਹੀ ਗੱਲ ਹੈ, ਤਾਂ ਹੀ ਚੱਕਰ ਪਤਾ ਤੈਨੂੰ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹਦਾ ਸਮਾਨ ਜਿੱਥੇ ਲੱਗੂ ਉੱਥੇ ਹੀ ਲਾਓ, ਪਰ ਤੁਹਾਡੇ ਚੱਲਦੀ ਹੈ ਗੱਦੀ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਠੀਕ ਹੈ, ਚੱਲਦੀ ਹੈ ਗੱਦੀ ਕਾਲੇ ਵਾਲੀ, ਤੁਹਾਡੇ ਨਾਲ ਖੜਦਾ ਕਿ ਖੂਹ, ਜਿਵੇਂ ਕਹਿੰਦੇ ਆਪਾਂ ਖਵਾਜਾ ਪੀਰ
ਠੀਕ ਹੈ। ਹੈਗਾ ਜੀ, ਹੈਗਾ, ਘਰ ਦੇ ਨਾਲ ਹੀ ਹੈ ਜੀ।
ਵਾਹ ਜੀ ਵਾਹ, ਉਹ ਦਾ
ਕਹਿ।
ਘਰ ਦੇ ਨਾਲ।
ਆਇਆ ਦੇ ਬਣਾਉਂਦੇ ਨੂੰ ਹੋ ਗਏ ਬਾਰਾਂ ਸਾਲ ਵੇ,
ਤੇਰੇ ਬਣਾਉਂਦਿਆਂ ਨੂੰ ਹੋ ਗਏ ਬਾਰਾਂ ਸਾਲ ਵੇ,
ਉਹ ਪੁੱਛ ਲੈ ਗਰੀਬਾਂ ਵਾਲਾ ਕੇ ਬਾਬਾ ਹਾਲ ਵੇ।
ਤੇਰਾ ਗਰੀਬਾਂ ਵਾਲਾ ਕੇ ਬਾਬਾ ਹਾਲ ਵੇ।
ਗੱਲ ਜਾਂਦੀ ਆ ਸਦਾ ਵੇ ਕਹਿੰਦਾ ਗੁਰੂ ਦੇ,
ਗੱਲ ਜਾਂਦੀ ਆ ਸਦਾ ਵੇ ਸਦਾ ਗੁਰੂ ਦੇ,
ਓਏ ਚੇਲਾ ਕਿੱਥੋਂ ਖੈਰ ਕਰੂ, ਜਿਹਦੇ ਤੁਰੇ ਨੇ ਫਿਰ ਕੱਢ ਪੁੱਛ ਕੱਢੀ ਨਾ ਵੇ।
ਚੇਲਾ ਕਦੋਂ ਖੈਰ ਕਰੂ,
ਓਏ ਚੇਲਾ ਕਿੱਥੋਂ ਖੈਰ ਕਰੂ।
ਹਰੇ ਕਦੋਂ ਖੈਰ ਕਰੂ।
ਤੁਹਾਡੀ ਦਵਾਈ ਕਿਹਦੀ ਚੱਲ ਰਹੀ ਹੈ ਬਾਈ ਇਹ?
ਹੁਣ ਤਾਂ ਬਾਬਾ ਜੀ ਕਿਸੇ ਦੀ ਨਹੀਂ ਚੱਲਦੀ ਜੀ।
ਤੁਹਾਡੀ ਦਵਾਈ ਕਿਹਦੀ ਚੱਲ ਰਹੀ ਹੈ?
ਬਾਬਾ ਜੀ ਪਤਾ ਨਹੀਂ ਜੀ।
ਤੁਹਾਡੇ ਸਰੀਰ ਨੂੰ ਪ੍ਰੋਬਲਮ ਆਈ ਹੋਵੇ, ਦਵਾਈ ਖਾਂਦਾ ਹੋਵੇ, ਕੌਣ ਖਾਂਦੀ ਐ ਦੱਸ ਚੱਲ।
ਮੇਰੇ ਘਰ ਵਾਲੀ ਨੂੰ ਵੀ ਖਿਲਾਈ ਹੈ ਜੀ। ਮੇਰੇ ਘਰ ਵਾਲੀ ਨੂੰ ਵੀ ਖਿਲਾਈ ਹੈ।
ਉਹ ਭੈਣ ਨੂੰ ਪ੍ਰੋਬਲਮ ਸੀਗੀ
ਪ੍ਰੋਬਲਮ। ਹਾਂਜੀ ਬਾਬਾ ਜੀ।
ਹੈ,
ਹਾਂਜੀ ਹਾਂਜੀ।
ਹੈਗੀ ਸੀ,
ਥੋੜ੍ਹੀ ਮੋਟੀ ਸੀਗੀ ਜੀ ਉਹ।
ਉਹ ਖਾਂਦੀ ਸੀ ਦਵਾਈ।
ਹਾਂਜੀ ਬਾਬਾ ਜੀ।
ਤੁਹਾਡੇ ਕਾਫੀ ਸਿਰ ਦਵਾਈ ਖਾਧੀ, ਕਿਹਨੇ ਖਾਧੀ ਇਹ?
ਕਾਫੀ ਟਾਈਮ ਮੇਰੀ ਤਾਈ ਸੀਗੀ ਜੀ, ਘਰ ਦੇ ਵਿੱਚੋਂ ਮੇਰੀ ਤਾਈ ਸੀਗੀ ਜੀ, ਉਹਨੇ ਡਾਕਟਰ ਤੋਂ ਮੈਂ ਹੀ ਉਹਨੂੰ ਲਿਆ ਕੇ ਦਿੰਦਾ ਹੁੰਦਾ ਸੀਗਾ ਜੀ।
ਹਾਂ, ਉਹ ਹੈ ਸਹੀ ਗੱਲ।
ਠੀਕ ਹੈ ਜੀ। ਮੈਂ ਹੀ ਲਿਆ ਕੇ ਦਿੰਦਾ ਸੀਗਾ ਜੀ।
ਤੁਹਾਡੇ ਮੇਨ ਸੇਵਾ ਖਵਾਜੇ ਪੀਰ ਦੀ ਚੱਲਦੀ ਤੁਹਾਡੇ ਬਜ਼ੁਰਗਾਂ ਦੀ,
ਠੀਕ ਹੈ ਬਾਬਾ ਜੀ।
ਤੁਸੀਂ ਮੰਨਿਆ?
ਬਾਬਾ ਜੀ ਮੰਨਦੇ ਆ ਜੀ, ਉੱਥੇ ਆਪਾਂ ਵਧੀਆ ਸੇਵਾ ਵੀ ਕਰਦੇ ਆ ਜੀ, ਜਿੱਦਾਂ ਮੇਰੀ ਸੋਝੀ ਸਮਝੀ ਆ, ਉੱਥੇ ਝਾੜੂ ਵੀ ਲਾਉਣਾ ਜੀ ਅਤੇ ਸੇਵਾ ਵੀ ਮੈਂ ਕਰਦਾ ਜੀ।
ਸੇਵਾ ਵੀ ਤੂੰ ਕਰਦਾ।
ਹਾਂਜੀ ਹਾਂਜੀ ਬਾਬਾ ਜੀ।
ਇਹ ਮਾਤਾ ਨਾਲ ਕੀ ਕਰਨ ਗਿਆ ਤੂੰ?
ਮੈਂ ਤਾਂ ਗਿਆ ਨਹੀਂ ਜੀ।
ਤੂੰ ਮਹੰਤਾਂ ਨਾਲ ਕੀ ਕਰਨ ਗਿਆ ਸੀਗਾ? ਚੁੱਪ ਚੁੱਪ ਚੁੱਪ,
ਯਾਦ ਨਹੀਂ ਬਾਬਾ ਜੀ ਮੇਰੇ।
ਯਾਦ ਕਰੀ ਮੇਰਾ ਵੀਰ, ਫਟਾਫਟ ਕਰੀ। ਕਹੇ ਪੰਨੇ ਬਾਈ
ਯਾਦ ਕਰ ਵੀਰੇ, ਜਲਦੀ ਫਟਾਫਟ।
ਬਾਬਾ ਜੀ ਨਹੀਂ ਯਾਦ।
ਜਿਹੜੇ ਤੇਰੇ ਤੇ ਚੱਕਰ ਪਏ ਨਾਲ ਮਹੰਤਾਂ ਦਾ ਵੀ ਪਿਆ ਹੋਇਆ ਬਾਬਿਆਂ ਦਾ,
ਠੀਕ ਹੈ ਬਾਬਾ ਜੀ, ਮੇਰੇ ਯਾਦ ਨਹੀਂ ਜੀ।
ਸਮਝ ਗਿਆ ਨਾ?
ਠੀਕ ਹੈ ਜੀ।
ਤੇਰੇ ਚੱਕਰ ਪਏ ਨਾ ਦੋ, ਇੱਕ ਤਾਂ ਪਾਲਿਆ ਤੈਨੂੰ ਮਾਤਾ ਸ਼ਾਮ ਕੌਰ ਨੇ, ਇੱਕ ਪਾਲਿਆ ਬਾਬਿਆਂ ਨੇ, ਜਿਹਨੂੰ ਆਪਾਂ ਮਹੰਤ ਕਹਿੰਦੇ ਜਿਹੜੇ ਵਧਾਈ ਲੈਣ ਆਉਂਦੇ ਨੇਗੇ, ਠੀਕ ਹੈ?
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਉਹਨਾਂ ਨੇ ਚੱਕਰ ਪਾ ਲਿਆ, ਠੀਕ ਹੈ?
ਠੀਕ ਹੈ ਜੀ।
ਹਾਂਜੀ ਬਾਬਾ ਜੀ, ਤੁਹਾਡੇ ਤਾਰਾਂ ਕਿੱਥੇ ਮੱਚੀਆਂ ਦੀ ਇਹ ਇਹ ਵੀ ਨਹੀਂ ਪਤਾ?
ਤਾਰਾਂ ਫੀਟਿੰਗ ਮੱਚ ਗਈ ਹੋਵੇ।
ਇਹ ਵੀ ਨਹੀਂ ਪਤਾ ਜੀ।
ਮੈਂ ਤੈਨੂੰ ਪਹਿਲੀ ਕਿਤੇ ਵੀ ਨਹੀਂ ਪਤਾ।
ਹਾਂਜੀ।
ਤੁਹਾਡਾ ਹੁਣ ਐਂ ਦੱਸ, ਜਗ੍ਹਾ ਦਾ ਰੌਲਾ ਕਿੱਥੇ ਦੀ?
ਮੇਰੀ ਜਗ੍ਹਾ ਜੀ ਦੱਬਣ ਨੂੰ ਫਿਰਦੇ ਸੀਗੇ ਜੀ ਜਦੋਂ ਮੈਂ ਪਾਈ ਸੀ ਲੋਕ ਜੀ, ਤੇ ਪਰ ਉਹ ਦੱਬੀ ਨਹੀਂ ਗਈ ਜੀ। ਮੇਰੇ ਘਰ ਦੇ ਮੇਰੇ ਤਾਏ ਦਾ ਹੀ ਮੁੰਡਾ ਕਹਿੰਦਾ ਸੀਗਾ ਜੀ ਵੀ ਜਗ੍ਹਾ ਦੱਬ।
ਤੇਰੇ ਘਰ ਦੇ ਤਾਏ ਦਾ ਮੁੰਡਾ ਹੀ ਕਹਿੰਦਾ ਸੀਗਾ।
ਹਾਂਜੀ ਹਾਂਜੀ, ਮੇਰੀ ਜਗ੍ਹਾ ਦੱਬਣ ਨੂੰ ਫਿਰਦੇ ਸੀ।
ਹਾਂਜੀ ਬਾਬਾ ਜੀ, ਤੈਨੂੰ ਜਗ੍ਹਾ ਦੋ ਥਾਵਾਂ ਆਉਂਦੀ ਹੈ ਇਹ,
ਹਾਂਜੀ, ਮੇਰੇ ਇੱਕ ਨਾਨਕਿਓ ਵੀ ਆਉਂਦੀ ਹੈ ਜੀ, ਇੱਥੋਂ ਵੀ ਜੀ, ਮੇਰੇ ਪਿੰਡ ਚੋਂ ਵੀ ਦੋ ਜਗ੍ਹਾ ਤੋਂ ਆਉਂਦੀ ਹੈ ਜੀ।
ਤੇਰੇ ਪਿੰਡ 'ਚੋਂ ਵੀ ਦੋ ਜਗ੍ਹਾ 'ਚ ਆਉਂਦੀ ਆ, ਇੱਕ ਤੇਰੇ ਨਾਨਕਿਆਂ 'ਚ ਆਉਂਦੀ ਆ। ਹੁਣ ਜਿਹੜਾ ਮੈਂ ਖੂਹ ਦੀ ਗੱਲ ਕਹੀ ਸੀ ਉਹ ਦੱਸ ਕਿੱਥੇ ਆ?
ਹਾਂਜੀ ਹਾਂਜੀ। ਬਾਬਾ ਜੀ ਘਰ ਦੇ ਨਾਲ ਹੀ ਹੈ, ਜਮਾਂ ਹੀ ਨਾਲ ਹੈ ਜੀ।
ਬਾਬਾ ਜੀ ਐਂ ਦੱਸੋ ਮਹਾਰਾਜ ਵੀ ਤੇਰੇ ਆਪਦੇ ਘਰ ਕਿੰਨੇ ਆ ਕਿ ਨਾਨਕੇ ਵਾਲੇ ਪਾਸੇ ਆ?
ਨਹੀਂ, ਮੇਰੇ ਆਪਦੇ ਘਰ ਕੰਨੀ ਹੈ ਜੀ।
ਤੇਰੇ ਪਿੰਡ ਆ ਕਿਹੜਾ ਪਿੰਡ ਸੀ?
ਹਾਂਜੀ ਹਾਂਜੀ। ਹੰਸਾ ਹੰਸਾ ਜੀ, ਰਾੜਾ ਸਾਹਿਬ ਕੋਲੇ।
ਰਾਣਾ। ਤੇਰੇ ਨਾਨਕਿਆਂ ਦਾ ਪਿੰਡ ਇਹ ਕਿੱਥੇ ਆ?
ਕਾਲਖ ਜੀ। ਇਹ ਅਹਿਮਦਗੜ੍ਹ ਮੰਡੀ ਦੇ ਨਾਲ ਹੈ ਜੀ। ਮੰਡੀ ਦੇ ਨਾਲ, ਹਾਂਜੀ।
ਅਹਿਮਦਗੜ੍ਹ ਮੰਡੀ ਦੇ ਨਾਲ ਆ, ਠੀਕ ਹੈ। ਤੁਹਾਡੇ ਦੋਏ ਪਾਸਿਆਂ ਚੋਂ ਮਸਤਾਂ ਨੂੰ ਕੌਣ ਮੰਨਦਾ ਸੀ?
ਮਸਤਾਂ ਨੂੰ, ਸਾਈਂ ਲੋਕਾਂ ਨੂੰ।
ਉਹਦਾ ਨਹੀਂ ਪਤਾ ਬਾਬਾ ਜੀ।
ਨਹੀਂ ਪਤਾ।
ਹਾਂਜੀ।
ਤੇ ਦੋਏ ਪਾਸੋਂ ਨਾਗ ਦੇਵਤੇ ਦੀ ਪੂਜਾ ਕੌਣ ਕਰਦਾ ਸੀ?
ਬਾਬਾ ਜੀ ਅਸੀਂ ਕਰਦੇ ਹਾਂ ਜੀ, ਰਾਤ ਜਗ੍ਹਾ ਵੀ ਬਾਬਾ ਜੀ ਦੇ ਦੇ ਦਿੰਦੇ ਹਾਂ ਜੀ।
ਕਿਹੜੇ ਪਾਸੇ?
ਉਰੇ ਮੇਰੇ ਜਿੱਥੇ ਰਹਿੰਦੇ ਹਾਂ ਹੰਸਾ ਜੀ।
ਉਹ ਐ ਦੱਸ ਦਿਆ ਕਰ ਕੰਜਰ ਦੇ ਆ ਵੀ ਸਹੁਰੇ ਵਾਲੇ ਪਾਸੇ ਕਿ ਪੇਕੇ ਵਾਲੇ ਪਾਸੇ?
ਜਿੱਥੇ ਮੈਂ ਰਹਿੰਦਾ ਜੀ ਉੱਥੇ ਕਰਦੇ
ਉਹ ਮੈਨੂੰ ਕੀ ਪਤਾ ਤੂੰ ਪੇਕੇ ਵਾਲੇ ਪਾਸੇ ਰਹਿਣਾ ਕਿ ਸਹੁਰੇ ਵਾਲੇ, ਐਂ ਦੱਸ ਦੇ ਭਾਈ ਬਣ ਕੇ।
ਨਹੀਂ, ਪੇਕੇ ਪੇਕੇ ਜੀ, ਪੇਕੇ ਪੇਕੇ ਜੀ, ਮੇਰੀ ਦਾਦੀ ਦੇ ਪੇਕੇ।
ਹੈਂ? ਹਾਂ ਵੈਸਾ ਹੈ ਨਾ, ਨਾਨਕੇ ਵਾਲੇ ਪਾਸੇ ਕਹਦੇ ਕਰ ਇੱਕ ਜਾਂ ਸਹੁਰੇ ਵਾਲੇ ਪਾਸੇ ਕਹਿ, ਐਂ ਕਹਦੇ ਕਰ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਨਾਨਕੇ, ਹਾਂਜੀ ਹਾਂਜੀ।
ਤੂੰ ਮੈਨੂੰ ਕਨਫਿਊਜ਼ ਕਰੀ ਜਾਂਦਾ, ਹੁਣ ਮੈਨੂੰ ਕੀ ਪਤਾ ਤੂੰ ਕਿਹੜੇ ਪਾਸੇ ਕਹਿ ਰਿਹਾਗਾ, ਠੀਕ ਹੈ?
ਠੀਕ ਹੈ ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ, ਪੇਕੇ ਹਾਂਜੀ।
ਹੁਣ ਐਂ ਦੱਸ ਵੀ ਬਿੰਦਰ ਕੌਣ ਹੈ?
ਬਿੰਦਰ
ਬਿੰਦਰ ਮੇਰੀ ਘਰ ਵਾਲੀ ਦਾ ਮਾਮਾ ਜੀ।
ਬਿੰਦਰ ਤੇਰੇ ਘਰ ਵਾਲੀ ਦਾ ਮਾਮਾ।
ਮਾਮਾ ਜੀ, ਹਾਂਜੀ।
ਤੁਹਾਡੇ ਜ਼ਖਮ ਕਿਹਦੇ ਹੋ ਗਏ ਸੀਗੇ?
ਮੇਰੇ ਘਰ ਮੇਰੇ ਸਹੁਰੇ ਦੇ ਮਾਤਾ ਹੋ ਗਈ ਸੀ ਜੀ, ਜ਼ਖਮ ਨਹੀਂ ਪਤਾ। ਸਹੁਰੇ ਦੇ ਮਾਤਾ ਹੋ ਗਈ ਸੀਗੀ ਜੀ।
ਤੇਰੇ ਸਹੁਰੇ ਦੇ ਮਾਤਾ ਹੋ ਗਈ ਸੀਗੀ, ਫੀਸੀਆਂ ਨਿਕਲੀਆਂ ਸੀਗੀਆਂ, ਜਲ ਮਾਤਾ ਕਹਿੰਦੇ ਨੇ ਜਿਹਨੂੰ।
ਮਾਤਾ ਹੋ ਗਈ ਸੀ ਜੀ। ਜਨੇ ਹਾਂ ਜੀ, ਜਿਹਨੂੰ ਆਪਾਂ ਹਾਂਜੀ ਹਾਂਜੀ ਹਾਂਜੀ।
ਮੈਂ ਪੁੱਛਿਆ ਵੀ ਜ਼ਖਮ ਕਿਹਦੇ ਹੋ ਗਿਆ ਸੀਗਾ? ਉਹ 'ਚ ਵੀ ਜ਼ਖਮ ਹੋ ਜਾਂਦੇ ਨੇ?
ਹੋ ਜਾਂਦੇ ਨੇ ਜੀ ਮਿੱਠੇ ਮਿੱਠੇ ਜਿਹੇ, ਜਿਵੇਂ ਜਲ ਮਾਤਾ ਹੁੰਦੀ ਹੈ ਜੀ।
ਨਹੀਂ ਹੁੰਦੇ।
ਉਹਦਾ ਨਹੀਂ ਪਤਾ ਜੀ ਫਿਰ ਜ਼ਖਮਾਂ ਦਾ, ਉਹਦਾ ਨਹੀਂ ਪਤਾ ਜੀ।
ਤੁਹਾਡੇ ਸੱਟ ਕਿਹਦੇ ਵੱਜੀ ਦੀ?
ਸੱਟ ਮੇਰੇ ਵੱਜੀ ਸੀਗੀ ਜੀ, ਐਕਸੀਡੈਂਟ।
ਉਹ 'ਚ ਜ਼ਖਮ ਨਹੀਂ ਹੋਇਆ ਸੀਗਾ ਕਿ ਸੁੱਕੀ ਵੱਜੀ ਦੀ ਓਏ?
ਹਾਂਜੀ। ਨਾ ਜੀ, ਆਹ ਮੇਰਾ ਮੂੰਹ ਪਾੜ ਗਿਆ ਸੀ, ਹੱਥ ਪਾੜ ਗਿਆ ਸੀ।
ਫੇਰ
ਹਾਂਜੀ।
ਮੈਂ ਕਿਹਾ ਸੁੱਕੀ ਸੱਟ
ਮੇਰੇ ਨਹੀਂ, ਤਾਏ ਦੇ ਮੁੰਡੇ ਦਾ ਵੀ ਹੋ ਗਿਆ ਸੀਗਾ ਜੀ, ਉਹਦਾ ਵੀ ਐਕਸੀਡੈਂਟ ਹੋ ਗਿਆ ਜੀ, ਉਹਦੇ ਵੱਧ ਜ਼ਖਮ ਹੋ ਗਏ ਸੀਗੇ ਜੀ।
ਬਸ ਤੇ ਤੂੰ ਬੋਲਦਾ ਕਿਹਦੇ ਨਾਲ ਕਨਫਿਊਜ਼ ਹੋਈ ਜਾਂਦਾ ਹੈਗਾ।
ਹਾਂਜੀ ਹਾਂਜੀ, ਉਹਦੇ ਤਾਏ ਦੇ ਮੁੰਡੇ ਦੇ ਵੀ ਐਕਸੀਡੈਂਟ ਹੋ ਗਿਆ ਸੀ ਬਾਬਾ ਜੀ, ਉਹਦੇ ਵੱਧ ਜ਼ਖਮ ਹੋ ਗਏ ਸੀਗੇ ਜੀ ਮੇਰੇ ਨਾਲੋਂ ਜੀ।
ਉਹਦੇ ਵੱਧ ਜ਼ਖਮ ਹੋ ਗਏ ਸੀਗੇ ਤੇਰੇ ਨਾਲੋਂ। ਠੀਕ ਆ।
ਹਾਂਜੀ ਹਾਂਜੀ।
ਸੋਨੀ ਤੇਰਾ ਕੀ ਲੱਗਦਾ ਹੈਗਾ? ਸੋਨੀ ਤੇਰਾ ਕੀ ਲੱਗਦਾ ਹੈ?
ਸੋਨੀ ਨੂੰ ਨਹੀਂ ਮੈਂ ਜਾਣਦਾ ਜੀ।
ਮੈਂ ਲੱਗਦਾ ਕਿ ਹਾਂ, ਜਾਣਦੀ ਨਹੀਂ ਗੱਲ ਕਹੀ।
ਸੋਨੀ ਸਾਡੇ ਪਿੰਡ ਮੇਰੀ ਭੂਆ ਲੱਗਦੀ ਹੈ ਜੀ।
ਫਿਰ ਐ ਤੂੰ ਪਹਿਲਾਂ ਕਹਿੰਦਾ ਲੱਗਦੀ ਓਏ।
ਹਾਂਜੀ। ਨਹੀਂ, ਤੁਸੀਂ ਲੱਗਦਾ ਕਿਹਾ, ਸੋਨੀ ਪਿੰਡ 'ਚ ਹੀ ਹੈ ਜੀ।
ਇਹ ਦਿਮਾਗ ਨਾ ਇਹ ਦੋ ਤਿੰਨ ਜਗ੍ਹਾ ਤੇ ਘੁਮਾ ਰੱਖਿਆ ਜੀ ਇਹਨੇ ਦਿਮਾਗ ਵੀ।
ਠੀਕ ਹੈ।
ਹਾਂਜੀ, ਸੋਨੀ ਭੂਆ ਜੀ।
ਸੋਨੀ ਤੇਰੀ ਭੂਆ, ਤੇਰੇ ਚੱਕਰ ਪਾ ਰੱਖਿਆ ਗੱਦੀ ਨੇ।
ਹਾਂਜੀ। ਠੀਕ ਹੈ ਜੀ, ਉਹੀ ਬਾਬਾ ਜੀ ਪੁੱਛਣਾ।
ਤੁਹਾਡੇ ਬਜ਼ੁਰਗਾਂ ਦੀ ਗੱਦੀ ਆ, ਤੁਹਾਡੀ ਗੱਦੀ ਚੱਲਦੀ ਆ ਕਾਲੀ, ਤੇ ਇੱਕ ਚੱਲਦਾ ਖਵਾਜਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਇੱਕ ਚੱਲੇ ਗਿਆਰ੍ਹਵੀਂ ਸਰਕਾਰ। ਠੀਕ ਹੈ, ਜਿਹੜਾ ਤੁਹਾਡਾ ਬਜ਼ੁਰਗ ਦੀ ਇੱਕ ਤਾਂ ਖਵਾਜਾ ਸਿਲਾ ਕੱਢਿਆ ਤੇ ਇੱਕ ਮਾਤਾ ਕਾਲਕਾ ਦਾ।
ਵਾਹਿਗੁਰੂ।
ਠੀਕ ਹੈ ਜੀ।
ਹੁਣ ਬੋਲ ਕਿਵੇਂ ਕਰਨਾ ਇਹਦਾ?
ਬਾਬਾ ਜੀ
ਸ਼ਾਮ ਕੋ ਨਾਲ ਤੇ ਗਲਤ ਪੰਗਾ।
ਹੱਲ ਕਰੋ ਜੀ, ਜਾਂ ਮਰਜ਼ੀ ਕਰੋ ਜੀ, ਮੈਂ ਤਾਂ ਤੁਹਾਨੂੰ ਤਿੰਨ ਚਾਰ ਸਾਲ ਦਾ ਦੇਖਦਾ ਯੂਟਿਊਬ ਤੇ ਦੇਖ ਕੇ ਆਇਆ ਜੀ, ਹੱਲ ਕਰੋ ਬਾਬਾ ਜੀ ਬਸ।
ਹੁਣ ਤੂੰ ਮੇਰੀ ਗੱਲ ਦਾ ਹੀ ਜਵਾਬ ਦੇ ਰਿਹਾ, ਹੁਣ ਦੇਖਣ ਨੂੰ ਮੈਂ ਕੀ ਕਰੂੰ? ਕਿਉਂ ਬਈ ਮਰ ਗਏ?
ਬਾਬਾ ਜੀ ਹੱਲ ਕ- ਆਪਾਂ ਨੂੰ ਤਾਂ ਹੱਲ ਚਾਹੀਦਾ ਜੀ, ਜਿਵੇਂ ਮਰਜ਼ੀ ਹੋਵੇ ਜੀ।
ਹਾਂ, ਤੈਨੂੰ ਦੱਸਤੀ ਗੱਲ। ਬਸ ਦੱਸੋ ਜੀ ਇਹਨੂੰ ਵੀ ਦੋ
ਹੱਲ ਕਰੋ ਜੀ, ਜਿਵੇਂ ਮਰਜ਼ੀ ਹੋਵੇ।
ਹੁਕਮ ਲੈ ਕੇ ਦੇ ਦਿਓ ਬਸ।
ਲੈ ਸੁਣਾਉਣਾ, ਲੈ ਕਹਿ ਸਕਦਾ।
ਇੱਕ ਬਾਬਾ ਜੀ, ਜਦ ਮੈਂ ਕੁਆਰਾ ਸੀ ਮੇਰੇ ਕੋਲ ਕੋਈ ਚੀਜ਼ ਆਉਂਦੀ ਸੀ, ਉਹ ਦੱਸਿਓ ਕਿਹੜੀ ਸੀਗੀ ਜੀ?
ਖੜ ਜਾ ਮਾੜਾ ਜਾ,
ਠੀਕ ਹੈ ਜੀ।
ਹਰ ਚੀਜ਼ਾਂ ਦਾ ਆਪੀ ਕਰ ਲੂਗਾ ਆਪੇ।
ਹਾਂਜੀ।
ਉਹਦਾ ਮੈਂ
ਹੋ ਤੇਰੇ ਲਾਗੇ ਵੇ ਨੂਰਾਂ ਦੀਆਂ ਮਹਿੰਦੀਆਂ, ਮੈਂ ਨੂਰਾਂ ਦੀਆਂ ਮਹਿੰਦੀਆਂ,
ਤੇਰੇ ਲਾਲਿਆ ਮੈਨੂੰ ਦੀਆਂ ਮਹਿੰਦੀਆਂ,
ਤੇਰੇ ਤੋਂ ਬਗੈਰ ਨਹੀਂ ਉਹ ਰਹਿੰਦੀਆਂ।
ਰਾਜਾ ਤੇਰੇ ਤੋਂ ਬਗੈਰ ਨਹੀਂ ਰਹਿੰਦੀਆਂ।
ਕਹਿੰਦਾ ਪਾਈ ਨਾ ਕੜਾਹੀ ਮੇਰੋ ਵੀਰ ਦੀ, ਬਾਬਾ ਪਾਈ ਨਾ ਕੜਾਹੀ ਮੇਰੋ ਵੀਰ ਦੀ, ਵੇ ਬਾਬਾ ਮੇਰਾ ਰੁੱਸ ਬਹਿ ਗਿਆ। ਬਾਲੂ ਰੱਖ ਲਈ, ਬਾਲੂ ਰੱਖ ਲਈ, ਬਾਲੂ ਰੱਖ ਲਈ ਅੱਜ ਬਾਬਾ ਤੇਰੀ, ਬਾਬਾ ਮੇਰਾ ਰੁੱਸ ਬਹਿ ਗਿਆ।
ਬਾਲੂ ਟੱਕਰੀ ਨੇ ਆਜ ਬਾਬਾ ਤੇਰੀ, ਵੇ ਬਾਬਾ ਮੇਰਾ ਰੁੱਸ ਗਿਆ।
ਬਾਲੂ ਰੱਖ ਲਈ ਅੱਜ ਬਾਬਾ ਤੇਰੀ।
ਵੇ ਬਾਲੂ ਮੇਰਾ ਰੁੱਸ ਗਿਆ।
ਠੀਕ ਹੈ। ਆ ਸਾਡੇ ਵਾਲਾ ਬੁੜਾ ਕਹਿੰਦਾ ਐ ਪੁੱਛ ਵੀ ਸੱਪ ਕਿਹਦੇ ਲੜ ਗਿਆ ਸੀਗਾ?
ਕਿਹਦੇ ਲੜਕੇ ਇਹ ਨਹੀਂ ਪਤਾ ਮਹਾਰਾਜ।
ਨਹੀਂ ਬਾਬਾ ਜੀ, ਤੁਹਾਡੇ ਉਹਨੂੰ ਆਪਾਂ ਕੀ ਕਹਿੰਦੇ ਨੇ ਜੀ, ਜਿਹੜਾ ਆਪਾਂ ਉਹ ਪੈਰ ਤੇ ਉਹ ਲੱਗ ਜਾਂਦਾ ਹੈਗਾ, ਮਿੱਟੀ ਕਹਿੰਦੇ
ਮਿੱਟੀ ਜੀ।
ਮੂੰਹ ਲਾਤਾ, ਮਿੱਟੀ ਲੱਗ ਗਈ ਹੋਵੇ ਜੀ।
ਨੇ। ਹਾਂ ਹਾਂ,
ਮੇਰੇ ਜ਼ਖਮ ਹੋ ਗਿਆ ਸੀਗਾ ਜੀ। ਨਹੀਂ ਲੜ ਜ਼ਖਮ ਹੋ ਗਿਆ ਸੀਗਾ ਜੀ ਮਿੱਟੀ ਲੱਗ ਕੇ।
ਉਹ ਬਾਬੇ ਦੀ ਹੁੰਦਾ,
ਹਾਂਜੀ
ਹਾਂ ਜੀ, ਹਾਂ ਜੀ,
ਬਾਬਾ ਦੀ ਹੁੰਦਾ ਉਹ
ਹਾਂਜੀ ਹਾਂਜੀ, ਉਦੋਂ ਮੈਂ ਛੋਟਾ ਜਿਹਾ ਸੀਗਾ ਜੀ।
ਤੇਰੀ ਲੱਗੇ ਸੀਗਾ।
ਹਾਂਜੀ ਹਾਂਜੀ ਮਹਾਰਾਜ।
ਠੀਕ ਹੈ, ਜਿਹੜੇ ਗੱਦੀ ਵਾਲੇ ਫੈਕਟ ਨੇ ਸਾਰੇ ਤੇਰੇ ਝੂਠੇ ਨੇ ਵੀਰੇ, ਹਨੇ?
ਹਾਂਜੀ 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 ਬਾਬਾ ਜੀ।
ਹੁਣ ਇੱਕ ਗੱਲ ਸੁਣੀ ਆ ਭੈਣ ਬਣ ਕੇ, ਗੁੱਸਾ ਨਾ ਕਰੋ ਚੰਗਾ, ਵੀ ਬਾਬੇ ਨੇ ਕਹੀ ਜੀ ਗੱਲ ਬੋਲਦੀ, ਬਸ ਤੁਹਾਡੇ ਕਰਕੇ ਨਹੀਂ ਆ ਸਕਦੀ, ਚੱਜ ਨਾਲ ਗੁੱਸਾ ਕੱਢ ਰਿਹਾ ਤੁਹਾਨੂੰ, ਸਹੀ ਜੀ ਗੱਲ ਦੱਸਾਂਗੇ, ਉਹ ਗੱਲਾਂ ਹੀ ਇਦਾਂ ਦੇ ਨੇ ਵਿੱਚ ਹਨੇ।
ਹਾਂ, ਬੈਠੇ ਮੂਹਰੇ ਨੇ ਇੱਕ ਤਾਂ।
ਇੱਕ ਤਾਂ ਕੁੜੀਆਂ ਵਿਚਾਰੀਆਂ ਬੈਠੀਆਂ ਮੂਹਰੇ ਨੇਗੀਆਂ, ਮੁੰਡੇ ਨਾਲ ਮੁੰਡੇ ਨੇ ਵਿਆਹ ਕਿਹਨੇ ਕਰਾ ਲਿਆ ਸੀਗਾ ਜਾਂ ਕਰਾਉਣ ਨੂੰ ਕਹਿੰਦਾ ਹੋਵੇ? ਸੱਚੀ ਗੱਲ ਦੱਸੀ, ਝੂਠ ਨਾ ਬੋਲੀ। ਮੈਂ ਕੁੜੀਆਂ ਕਰਕੇ ਨਹੀਂ ਬੋਲ ਰਿਹਾ, ਸੱਚੀ ਗੱਲ ਕਹਿਣਾਗਾ, ਮੈਨੂੰ ਸੰਗ ਲੱਗਦੀ ਹੈ ਯਾਰ।
ਸਹੀ ਹੈ ਜੀ।
ਪਹਿਲ ਅੱਜ ਤੋਂ ਪਹਿਲਾਂ ਸੀਗਾ ਜੀ।
ਕੌਣ ਕੌਣ? ਹੁਣ ਤੈਨੂੰ ਸੰਗ ਲੱਗਦੀ ਹੈ, ਤੂੰ ਤਾਂ ਕਹਿੰਦਾ ਪੁੱਛ ਸਾਰੀ ਦੱਸ। ਮੈਂ ਸੱਚੀ ਗੱਲ ਕਹਿ ਰਿਹਾ, ਮੈਂ ਕੁੜੀਆਂ ਕਰਕੇ ਨਹੀਂ ਬੋਲ ਰਿਹਾ, ਮੈਂ ਸੱਚੀ ਕਹਿੰਦਾ ਕੁੜੀਆਂ ਕਰਕੇ ਨਹੀਂ ਬੋਲ ਰਿਹਾ, ਮੈਨੂੰ ਸੰਗ ਲੱਗਦੀ ਹੈ ਨਾ।
ਨਾ ਅੱਜ ਪ੍ਰੋਪਰ ਪੁੱਛ ਕੱਢੂਗਾ ਤੇਰੀ, ਤੂੰ ਦੱਸ।
ਪੁੱਛ ਪਾਛ ਤਾਂ ਕੋਈ ਗੱਲ ਹੀ ਨਹੀਂ, ਤੂੰ ਜਿਹੜਾ ਮਰਜ਼ੀ ਕੋਈ ਪੁੱਛ ਲਓ, ਦੱਸ ਦੂੰਗਾ ਮੈਂ।
ਮੈਟਰ ਤਾਂ ਇਹਦੇ ਕੋਲ ਆਇਆ ਪਿਆ ਤੇਰਾ, ਪਹਿਲਾਂ ਵੀ ਪਹਿਲਾਂ ਵੀ ਪਿਆ ਸੀ ਆਇਆ।
ਬੋਲ ਕੌਣ ਸੀ, ਕਿਹਦੇ ਨਾਲ ਕਰਾਉਣ ਨੂੰ ਕਹਿੰਦੀ ਓਏ? ਤੈਂ ਛੇੜ ਲਿਆ ਹੁਣ ਮੈਨੂੰ ਆਪਦੇ ਆਪ ਹੀ, ਮੈਂ ਤਾਂ ਸਿੱਧੀ ਸਾਦੀ ਪੁੱਛ ਕੱਢ ਰਿਹਾ ਸੀਗਾ। ਕਿਉਂ ਬਾਈ?
ਹਾਂ, ਸਮੈਲਾ ਜਿਹਾ ਕਰ ਦੱਸ ਹੁਣ।
ਹਾਂ,
ਨਹੀਂ ਸੀਗਾ ਜੀ।
ਕਿਹਦੇ ਨਾਲ ਆ ਪੁੱਛੂ ਹੁਣ ਮੈਂ ਹੈਗਾ, ਫੜਦਾ ਹੈ ਨਹੀਂ ਮੈਂ, ਜਾਂ ਉਦੋਂ ਕਹਿੰਦਾ ਨਾ। ਕਿਉਂ ਬਾਈ?
ਹਾਂ ਯਾਰ, ਸਹੀ ਹੈ ਜੀ।
ਬੋਲੋ ਮੇਰਾ ਵੀਰ। ਦੇਖੀ ਭਾਈ ਬਣ ਕੇ, ਕਹਿੰਦਾ ਸਾਰੀ ਅੱਜ ਸੰਗਤ ਲੇਟ ਆਈ ਆ ਹਨੇ, ਸਾਰੇ ਦੂਰ ਦੇ ਬੰਦੇ ਨੇਗੇ। ਬੋਲ ਪਿਆ ਭਾਈ ਬਣ ਕੇ।
ਵਿਆਹ ਨਹੀਂ ਸੀ ਕਰਵਾਉਣ ਨੂੰ ਮਨ ਕਰਦਾ ਜੀ ਮੇਰਾ। ਵਿਆਹ ਨਹੀਂ ਸੀ ਕਰਾਉਣਾ ਜੀ, ਨਾ ਵਿਆਹ ਕਰਾਉਣ ਨੂੰ ਕਹਿੰਦੇ ਸੀਗੇ ਜੀ।
ਉਹ ਤੇਰੀ ਕਿਸੇ ਮੁੰਡੇ ਨਾਲ ਗੱਲਬਾਤ ਸੀ?
ਤੇ ਮੇਰੇ ਸਾਡੇ ਗੁਆਂਢੀਆਂ ਦੇ ਮੁੰਡਾ ਸੀ, ਮੇਰੇ ਨਾਲ ਰਹਿੰਦਾ ਸੀਗਾ ਜੀ ਬਹੁਤ ਟਾਈਮ ਤੋਂ ਜੀ।
ਤੇਰੀ ਗੱਲਬਾਤ ਸੀ ਉਹਦੇ ਨਾਲ?
ਗੱਲਬਾਤ ਨਹੀਂ ਸੀ ਬਾਬਾ ਜੀ, ਮੇਰੇ ਨਾਲ ਹੀ ਰਹਿੰਦਾ ਸੀਗਾ ਜੀ ਉਹ।
ਕਿਉਂ ਹੁਣ ਯਾਰ ਹਨੇ
ਬਸ ਐ ਸਮਝਾ ਰਹੇ ਜੀ,
ਹਾਂਜੀ
ਬਸ ਸਮਝ ਸਮਝਾ ਰਿਹਾ ਜੀ ਉਹ।
ਸਮਝਾ ਰਹੇ, ਤੂੰ ਸਮਝ ਗਿਆ ਜੀ।
ਹਾਂਜੀ ਹਾਂਜੀ, ਵੀ ਨਾਲ ਹੀ ਰਹਿੰਦਾ ਸੀ ਜੀ ਉਹ ਬੰਦਾ।
ਤੁਸੀਂ ਵੀ ਜੀ ਫਿਰ ਪੱਤਾ ਪੱਤਾ ਛਕ ਰੱਖਿਆ ਹੋਇਆ ਜੀ।
ਹਾਂਜੀ।
ਮੈਂ ਫਿਰ ਹੁਣ ਮੈਨੂੰ ਕਿਹਾ ਉਹਨੇ, ਲੈ ਕਹਿ ਫਿਰ ਆ ਜਾ ਮੋਣੀ ਨੂੰ ਕਹਿ ਮੇਰੇ ਵਾਲੀ ਨੂੰ, ਫਿਰ ਕੀ ਕਹਿੰਦੀ ਆ ਜਾ।
ਓ ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ, ਤੇਰਾ ਨਾਮ ਫੁੱਲ ਮੋਹਣੀ। ਪਿੱਪਲਾਂ ਦੇ ਪੱਤਿਆਂ ਤੇ
ਲਿਖਿਆ ਨਾਮ ਲਿਖਿਆ ਸ਼ਾਮ ਪੁਰ
ਉਹ ਤੇਰੇ ਵਰਗੀ ਹੋਰ ਨਹੀਂ ਕੋਈ।
ਹਾਂ ਬਾਈ, ਤੁਸੀਂ ਮੁੰਡੇ ਮੁੰਡੇ ਆਪ 'ਚ ਵਿਆਹ ਕਰਾਉਣ ਨੂੰ ਕਹਿੰਦੇ ਸੀਗੇ ਮਿੱਤਰਾ, ਉਹ ਮੁੰਡਾ ਕਿੱਥੇ ਹੈਗਾ ਜਿਹੜਾ ਮੁੰਡਾ ਤੇਰੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ ਸੀਗਾ?
ਬਾਬਾ ਜੀ ਵਿਆਹ ਤਾਂ ਕਰਾਉਣ ਦੀ ਗੱਲ ਨਹੀਂ ਸੀ ਕੋਈ।
ਚਲ ਤੁਹਾਡੀ ਗੱਲਬਾਤ ਹੋਊ, ਗੱਲ ਮੈਂ ਗੌਰ
ਹਾਂਜੀ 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 ਹਾਂਜੀ। ਉਹ ਤਾਂ ਹਾਂ ਇਕੱਠੇ ਰਹਿੰਦੇ ਸੀ ਜੀ।
ਠੀਕ ਹੈ, ਤੁਹਾਡੀ ਆਪ 'ਚ ਗੱਲਬਾਤ, ਤੁਸੀਂ ਇਕੱਠੇ ਰਹਿੰਦੇ ਦੋਵੇਂ ਮੁੰਡੇ ਮੁੰਡੇ, ਠੀਕ ਹੈ ਨਾ? ਆ ਜਿਹੜਾ ਤੇਰੇ ਤੇ ਫੈਕਟ ਲੱਗਿਆ ਹੋਇਆ ਹੈਗਾ, ਇਹ ਬਾਬੇ ਮਹੰਤਾਂ ਦੇ ਕਾਰਨ ਲੱਗਿਆ ਹੋਇਆ ਹੈਗਾ, ਠੀਕ ਹੈ?
ਹਾਂਜੀ ਹਾਂਜੀ ਬਾਬਾ ਜੀ। ਠੀਕ ਹੈ ਜੀ।
ਲੈ ਕਹਿ ਬਾਬਾ।
ਜੀ ਤੇਰੇ ਵਰਗੀ ਹੋਰ ਨਹੀਂ ਕੋਈ, ਕੱਲੇ ਕੱਲੇ ਬੰਦੇ ਦੇ ਨਾਂ ਲਿਖਿਆ ਹੋਏਗਾ, ਲਿਖਿਆ ਨਾਮ ਫਿਰ।
ਕੱਲੇ ਕੱਲੇ ਪੱਤੇ ਤੇ ਨਾਂ ਲਿਖਿਆ ਹੋਇਆ, ਲਿਖਿਆ ਨਾਮ ਪੁਰ।
ਠੀਕ ਹੈ, ਚੁੱਪ ਕਰਕੇ ਚਲਾ ਲੈ ਇਲਮ,
ਠੀਕ ਹੈ ਮਹਾਰਾਜ।
ਠੀਕ ਹੈ?
ਸੇਵਾ ਕਰੋ
ਬਾਬਾ ਤੇਰੇ ਤੇ ਕਰ ਦੂਗਾ ਕਿਰਪਾ।
ਠੀਕ ਹੈ ਜੀ।
ਵੈਸੇ ਚਲੋ ਗੱਲ ਸਮਝਾ ਤੁਹਾਨੂੰ, ਮੋਹਣੀ ਨੂੰ ਮੈਂ ਵੀ ਮੰਨਦਾ ਨੇ, ਪਰ ਮੈਂ ਇਹਨੂੰ ਮਾਂ ਬਣਾਇਆ ਹੋਇਆ ਹੈਗਾ, ਠੀਕ ਹੈ?
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮੁੰਡੇ ਪੱਟਾਂ ਵਾਲੇ ਨਹੀਂ ਬਣਾਇਆ ਹੋਇਆ ਇਹਨੂੰ ਮੈਂ।
ਬਾਬਾ ਜੀ ਆਪਾਂ ਮੁੰਡੇ ਪੱਟੇ ਹੀ ਨਹੀਂ ਜੀ।
ਮੈਂ ਤੈਨੂੰ ਦੱਸੀ ਇਹ ਗੱਲ ਸਮਝਾਈ ਆ, ਮੈਂ ਪੰਜਾਬੀ ਸਮਝਾ ਰਿਹਾ ਤੈਨੂੰ ਮੈਂ, ਠੀਕ ਹੈ?
ਹਾਂਜੀ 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 ਹਾਂਜੀ। ਠੀਕ ਹੈ ਜੀ।
ਮੈਂ ਸਿੱਧੀ ਪੰਜਾਬੀ ਚ ਹੀ ਸਮਝਾ ਰਿਹਾ, ਠੀਕ ਹੈ?
ਹਾਂਜੀ। ਠੀਕ ਹੈ ਜੀ।
ਇਹਨੂੰ ਮੈਂ ਮਾਂ ਬਣਾਇਆ ਤਾਂ ਮੇਰੇ ਕੰਮ ਕਰ ਰਹੀ ਹੈ, ਕਿਉਂ ਬਈ?
ਜੀ ਸਰਕਾਰ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਜਦੋਂ ਮੈਂ ਪੁੱਠੇ ਚੱਕਰਾਂ ਦੇ ਵਿੱਚ ਪਾਉਂਗਾ, ਇਹਨੇ ਪੁੱਠੇ ਹੀ ਕੰਮ ਕਰੂਗੀ, ਸਮਝ ਗਏ ਨਾ?
ਹਾਂਜੀ। ਠੀਕ ਹੈ ਜੀ। ਹਾਂਜੀ।
ਤੇਰੇ ਤੇ ਲੱਗ ਗਿਆ ਇਹ ਪੁੱਠਾ ਚੱਕਰ ਆ, ਲਾਇਆ ਕਿਹਨੇ ਆ?
ਠੀਕ ਹੈ ਜੀ।
ਇੱਕ ਤਾਂ ਤੁਸੀਂ ਬੋਲ ਪਏ ਮਾੜਾ ਬਾਬਿਆਂ ਨੂੰ, ਮੈਨੂੰ
ਹੂੰ
ਹਾਂਜੀ ਹਾਂਜੀ।
ਨਹੀਂ ਪਤਾ ਵੀ ਤੂੰ ਬੋਲ ਪਿਆ, ਮੈਨੂੰ ਨਹੀਂ ਪਤਾ ਕੀ ਇਹ ਕੁੜੀ ਕਹਿੰਦੀ ਫਰੈਂਡ ਫੁੰਡ ਜਾਂ ਮੈਨੂੰ ਨਹੀਂ ਪਤਾ ਨੇ,
ਮੇਰੀ ਮੇਰੀ ਹਾਂਜੀ।
ਹੂੰ
ਠੀਕ ਹੈ ਨਾ? ਉਹ ਬੋਲ ਪਿਆ, ਠੀਕ ਹੈ?
ਹਾਂਜੀ।
ਮੈਂ ਨਹੀਂ ਗੱਲ ਕਹਿੰਦਾ, ਪਰ ਹਾਂ ਤੇਰਾ ਇਲਮ ਵੀ ਚਲਾ ਦੂੰਗਾ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇਰਾ ਕੰਮ ਵੀ ਸੈੱਟ ਕਰ ਦੂੰਗਾ, ਪਰ ਤੈਨੂੰ ਆਹ ਚੀਜ਼ ਛੱਡਣੀ ਪਊਗੀ।
ਠੀਕ ਹੈ ਜੀ। ਨਹੀਂ ਬਾਬਾ ਜੀ, ਜਿੱਦਣ ਮੈਂ ਪਹਿਲਾਂ ਹੀ ਆਪਾਂ ਤਾਂ ਉੱਦਣ ਹੀ ਛੱਡ ਤੇ ਮੈਂ ਇਲਮ ਮੈਂ ਤਾਂ ਚਲਾਂ ਪਹਿਲਾਂ ਜੇ ਮੈਂ ਠੀਕ ਹੋਵਾਂ, ਮੈਨੂੰ ਮੇਰੇ 'ਚ ਫਰਕ ਪਤਾ ਲੱਗੂ ਤਾਂ ਹੀ ਮੈਂ ਇਲਮ ਚਲਾਉਂ ਜੀ।
ਉਹ ਤਾਂ ਅੱਜ ਹੀ ਤੇਰਾ ਖੜਾ ਸਾਧੂ, ਹੁਣ ਇੱਥੇ ਖੜਾ ਖੜੀ,
ਬਾਤ ਕਰੋ ਜੀ, ਮੈਂ ਤਾਂ ਹੀ ਬਾਬਾ ਜੀ ਗਾਹਾਂ ਇਹਨਾਂ ਨੂੰ ਮੰਨੂ, ਮੈਂ ਸ਼ੁਰੂ ਤੋਂ ਮੰਨਦਾ ਆ ਰਿਹਾ ਜੀ।
ਠੀਕ ਹੈ ਨਾ? ਅੱਜ ਹੀ ਸੁਣਾ ਦੂੰ।
ਹਾਂਜੀ ਹਾਂਜੀ।
ਅੱਜ ਕੱਲ ਦੇ ਵੈਸੇ
ਤੁਸੀਂ ਕਿਹਾ ਬਾਬਾ ਜੀ ਵੀ ਗੁੱਗਾ ਪੀਰ ਨੂੰ ਮੰਨਣਾ, ਆਪਾਂ ਉਹਨਾਂ ਨੂੰ ਵੀ ਮੰਨ ਲਿਆ, ਚਾਦਰ ਵੀ ਚਾੜਤੀ, ਠੀਕ ਹੈ ਜੀ।
ਵਧੀਆ ਗੱਲ ਹੈ,
ਹਾਂਜੀ ਬਾਬਾ ਜੀ, ਆਪਾਂ ਉੱਦਣ ਹੀ ਮੰਨ ਲਿਆ ਜੀ। ਜੇ
ਪਰ ਤੈਨੂੰ ਖਰਾਬ ਕਰਿਆ ਹੋਇਆ ਦੋ ਚੀਜ਼ਾਂ ਨੇ, ਠੀਕ ਹੈ?
ਠੀਕ ਹੈ ਜੀ।
ਤੁਸੀਂ ਤੈਨੂੰ ਪਤਾ ਨਾ ਜਿਹੜੇ ਮਹੰਤ ਹੁੰਦੇ ਨੇ ਬਾਬੇ, ਰੱਬ ਦਾ ਰੂਪ ਹੁੰਦਾ, ਉਹਨਾਂ ਦਾ ਪਰਮਾਤਮਾ ਨਹੀਂ ਮੋੜਦਾ ਹੈਗਾ,
ਹਾਂਜੀ।
ਹੂੰ
ਮੰਨਦਾ ਨਾ?
ਠੀਕ ਹੈ
ਸਹੀ ਹੈ।
ਉਹਨਾਂ ਦੀ ਪਰਮਾਤਮਾ ਨਹੀਂ ਮੋੜਦਾ ਹੈਗਾ, ਸੱਚੀ ਗੱਲ।
ਬਾਬਾ ਜੀ। ਮਹੰਤਾਂ ਨਾਲ ਅਜੇ ਤੱਕ ਮੈਂ ਗਿਆ ਹੀ ਨਹੀਂ ਨਾ ਮੇਰੇ ਜ਼ਿਆਦਾ, ਜਾਂ ਫਿਰ ਦੱਸੋ ਵੀ ਮੈਂ ਇੱਥੇ ਗਿਆ ਸੀ ਮਹੰਤਾਂ ਨਾਲ, ਮੈਨੂੰ ਤਾਂ ਪਤਾ ਲੱਗਿਆ ਜੀ, ਮੈਨੂੰ ਦੱਸੋ ਸੀ ਵੀ ਇੱਥੇ ਗਿਆ ਸੀ।
ਸੁਣ ਤਾਂ ਲੈ ਪਹਿਲਾਂ, ਆ ਜਿਹੜਾ ਬਾਬਾ ਜੀ ਤੇਰੇ ਨਾਲ ਰਹਿੰਦੇ ਸੀਗੇ, ਠੀਕ ਆ,
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਰਹਿੰਦਾ ਸੀ ਬੰਦਾ ਮੇਰੇ ਨਾਲ। ਹਾਂਜੀ।
ਮੈਂ ਤਾਂ ਹੁਣ ਬਾਬਾ ਹੀ ਕਹੂੰਗਾ ਯਾਰ, ਜਿਹੜਾ ਤੇਰੇ ਨਾਲ ਰਹਿੰਦੀਗਾ ਉਹ ਜਮਾ ਗਿਰਿਆ ਹੋਇਆ ਬੰਦਾ ਸੀਗਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਬਾਬਾ ਜੀ, ਜਦ ਮੈਂ ਉਹਦਾ ਖਹਿੜਾ ਛੱਡਿਆ ਬਾਬਾ ਜੀ, ਮੇਰਾ ਸਾਰਾ ਕੁਝ ਹੀ ਬਣ ਗਿਆ।
ਸੁਣ ਤਾਂ ਲੈ ਪਹਿਲਾਂ, ਸੁਣ ਤਾਂ ਲੈ ਬਾਈ ਬਣ ਕੇ ਯਾਰ, ਤੂੰ ਮੇਰੀ ਸੁਣ ਲੈ ਅੱਜ ਭਾਈ ਬਣ ਕੇ ਨੇ, ਤੂੰ ਆਪਦੀ ਨਾ ਸੁਣਾ, ਟਾਈਮ ਲੱਗ ਗਿਆ, ਤੂੰ ਮੇਰੀ ਸੁਣ ਲੈ ਭਾਈ ਬਣ ਕੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਉਹ ਬੰਦੇ ਨੇ ਇਹੋ ਜਿਹੇ ਗੰਦੇ ਕੰਮ ਕੀਤੇ ਨੇ, ਉਹ ਸਾਰੇ ਤੈਨੂੰ ਪੈ ਗਏ।
ਠੀਕ ਹੈ ਮਹਾਰਾਜ। ਠੀਕ ਹੈ ਮਹਾਰਾਜ। ਹਾਂਜੀ ਮਹਾਰਾਜ।
ਸਗੋਂ ਜਿੱਦੇ ਤੇ ਉਹਦਾ ਬੰਦਾ ਖੜਾ ਛੱਡਿਆ, ਤੇਰੇ ਫਰਕ ਪੈਣੇ ਸਟਾਰਟ ਹੋ ਗਏ।
ਹਾਂਜੀ ਮਹਾਰਾਜ, ਉੱਦਾਂ ਦਾ।
ਆ ਜਿਹੜਾ ਤੇਰੇ ਤੇ ਫੈਕਟ ਲੱਗ ਰਿਹਾ ਹੈਗਾ, ਉਹ ਬੰਦਾ ਬਾਬੇ ਨੂੰ ਮਾੜਾ ਬੋਲਿਆ ਸੀਗਾ, ਤੂੰ ਉਹਦੇ ਨਾਲ ਰਲਾ ਲੈਂਦੀਗਾ, ਤੁਹਾਡੇ ਸਾਡਾ ਗਾਂਢਾ ਸੀ ਆਪ ਜਾਣੇ, ਜਿਹਦੇ ਕਾਰਨ ਨਾਲ ਚੱਕਰ ਤੈਨੂੰ ਵੀ ਪੈ ਗਿਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਮਹਾਰਾਜ।
ਹੁਣ ਆ ਗਈ ਸਮਝ?
ਠੀਕ ਹੈ ਜੀ।
ਤੂੰ ਨਹੀਂ ਬੋਲਿਆ ਸੀਗਾ, ਪੈ ਗਈ ਤੇਰੇ ਦਿਮਾਗ 'ਚ ਗੱਲ?
ਹਾਂਜੀ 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 ਹਾਂਜੀ।
ਠੀਕ ਹੈ। ਆ ਜਿਹੜਾ ਤੇਰੇ ਤੇ ਪੁੱਠਾ ਸਿਸਟਮ ਚੱਲ ਰਿਹਾ, ਸਾਰਾ ਉਸ ਬੰਦੇ ਦੇ ਕਾਰਨ ਚੱਲ ਰਿਹਾ ਹੈਗਾ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਹੈ ਮਹਾਰਾਜ। ਹਾਂਜੀ।
ਹਾਂਜੀ, ਦਰਸ਼ਨ ਕਿਹਦਾ ਨਾਮ ਆ?
ਦਰਸ਼ਨ, ਦਰਸ਼ਨ ਨਹੀਂ ਪਤਾ ਜੀ। ਦਰਸ਼ਨ ਨਹੀਂ ਪਤਾ ਜੀ।
ਦਰਸ਼ਨ ਕਿਹਦਾ ਨਾਮ ਆ?
ਹੈ ਉਹਨਾਂ ਕੇ
ਦਰਸ਼ਨ
ਉਹਨਾਂ ਕੇ ਘਰਾਂ ਚੋਂ ਹੀ ਹੈ ਜੀ।
ਮਹਾਰਾਜ, ਇਹਦੇ ਛੋਟੇ ਛੋਟੇ ਹੁੰਦੇ ਬਾਪ ਮਾਂ ਬਾਪ ਮਰ ਗਏ ਸੀਗੇ।
ਤੂੰ ਕੌਣ ਹੈ, ਕਿਹੜਾ ਪਿੰਡ?
ਪਿੰਡੋਂ ਹੀ ਆ ਜੀ।
ਇਹ ਪਿੰਡੋਂ ਬਾਬਾ ਜੀ ਹੋਈ ਆ, ਮੇਰਾ ਨਾਲ ਹੀ ਲੈ ਕੇ ਆਏ ਜੀ, ਮੈਂ ਆੜੀ ਆ, ਮਿੱਤਰ ਆ ਜੀ ਮੇਰਾ।
ਆ ਜਾ। ਕੋਈ ਗੱਲ ਨਹੀਂ ਬਾਈ ਜੀ, ਕੌਣ ਹੈ ਇਹਦੇ ਨਾਲ?
ਮੈਂ ਪਿੰਡੋਂ ਆਇਆ ਜੀ। ਇਹਦੇ ਇਹਦੇ ਛੋਟੇ ਹੁੰਦੇ ਮਾਂ ਬਾਪ ਮਰ ਗਏ ਸੀਗੇ, ਚਾਚਾ ਤਾਇਆ ਵੀ ਕੋਈ ਨਹੀਂ ਹੈਗਾ, ਦੋ ਭਰਾ ਨੇ ਤਾਏ ਦੇ।
ਉਹ ਤਾਂ ਕੋਈ ਗੱਲ ਨਹੀਂ। ਹੁਣ ਦਰਸ਼ਨ ਦੱਸ ਦਿਓ ਭਰਾ ਜੀ।
ਦਰਸ਼ਨ ਇਹਨਾਂ ਘਰਾਂ ਚੋਂ ਸੀਗਾ ਜੀ ਇਹਦੇ।
ਇਹਨੂੰ ਕਿਸੇ ਮੁੰਡੇ ਨੇ ਖਰਾਬ ਕੀਤਾ ਜੀ,
ਹੈਗਾ ਸੀਗਾ ਮਾਸਟਰ ਹੈ ਜੀ ਕੋਈ।
ਇਹਨੂੰ ਬਾਈ ਨੂੰ ਕਿਸੇ ਮੁੰਡੇ ਨੇ ਖਰਾਬ ਕੀਤਾ।
ਹਾਂਜੀ ਜੀ। ਠੀਕ
ਹਾਂਜੀ, ਮਾਸਟਰ
ਇੱਕ
ਹੈ ਜੀ।
ਸਾਹਿਬ ਹੈਗਾ।
ਮੁੰਡੇ ਨੇ ਖਰਾਬ ਕਰਤਾ, ਜਿਹੜੇ ਦੇ ਘਰ ਦਾ ਕੰਮ ਖਰਾਬ ਕੀਤਾ ਉਹ ਇਲਮ ਨੇ ਖਰਾਬ ਕਰਤਾ,
ਠੀਕ ਹੈ ਮਹਾਰਾਜ।
ਤੇ ਬੱਚੇ
ਠੀਕ ਹੈ। ਛੋਟਾ ਬਜ਼ੁਰਗ ਸੀਗਾ, ਕਾਲੇ ਇਲਮ ਦਾ ਕੰਮ ਕਰਦਾ ਸੀਗਾ, ਪੋਥੀਆਂ ਦਾ ਮਤਲਬ ਸਮਝੇ ਕਿਤਾਬਾਂ, ਉਹ ਕਿਤਾਬਾਂ ਦੇ ਕੇ ਇਲਮ ਕਰਦਾ ਸੀਗਾ, ਠੀਕ ਹੈ,
ਠੀਕ ਹੈ ਮਹਾਰਾਜ। ਹਾਂਜੀ ਮਹਾਰਾਜ। ਠੀਕ ਹੈ ਜੀ।
ਦਰਸ਼ਨ ਉਹਨਾਂ ਦਾ ਪਿਓ ਸੀਗਾ ਜੀ।
ਸਮਝ ਗਏ ਨਾ?
ਠੀਕ ਹੈ ਮਹਾਰਾਜ। ਹਾਂਜੀ ਹਾਂਜੀ।
ਇਲਮ ਵੀ ਚੱਲੂਗਾ, ਜਿਹੜਾ ਤੇਰਾ ਸਰੀਰ ਖਰਾਬ ਹੋ ਰਿਹਾ ਇਹ ਵੀ ਸੈੱਟ ਹੋ ਜਾਊਗਾ, ਪਰ ਜਿਹੜਾ ਤੇਰਾ ਸਰੀਰ ਖਰਾਬ ਕੀਤਾ ਉਹ ਬਾਈ ਨੇ ਕੀਤਾਗਾ।
ਠੀਕ ਹੈ ਮਹਾਰਾਜ। ਠੀਕ ਹੈ ਮਹਾਰਾਜ। ਠੀਕ ਹੈ ਮਹਾਰਾਜ, ਸਤ ਵਚਨ।
ਕਿੱਥੋਂ ਸੀ ਉਹ ਜੀ, ਇਹਨੂੰ ਪੁੱਛੋ ਮਹਾਰਾਜ।
ਇਹਨਾਂ ਦਾ ਗੁਆਂਢੀ ਇਹਦੇ ਮਾਸਟਰ ਦੇ ਪਿੱਛੋਂ ਹੀ ਹੈ ਜੀ।
ਗਵਾਂਢੀ ਹੋਈ ਆ ਮਹਾਰਾਜ ਸਾਡਾ।
ਤੁਹਾਡਾ ਕਿਹੜੇ ਪਾਸੋਂ ਜੀ?
ਗਵਾਂਢੀ ਹੈ ਜੀ ਉਹ ਬੰਦਾ।
ਇਹਨਾਂ ਦੇ ਘਰੋਂ ਬੈਕ ਨਾਲ ਹੀ ਹੈ ਜੀ।
ਘਰਾਂ ਇੱਕ ਘਰ ਛੱਡ ਕੇ ਆ ਜੀ ਹਾਂਜੀ।
ਨਹੀਂ ਐਂ ਦੱਸੋ ਨਾ ਪਹਿਲਾਂ, ਪੇ
ਪੇਕੇ, ਪੇਕੇ ਘਰੋਂ ਜੀ।
ਦਾਦੀ ਦੇ ਪੇਕੇ ਜੀ।
ਦਾਦੀ ਦੇ ਪੇਕੇ ਘਰੋਂ, ਠੀਕ ਹੈ।
ਹਾਂਜੀ, ਦਾਦੇ ਪੇਕੇ ਘਰ ਚੋਂ। ਹਾਂਜੀ ਹਾਂਜੀ।
ਆਪਾਂ ਜਿਵੇਂ ਆ ਦੇਖ, ਆ ਇੱਕ ਤਾਂ ਆ ਹੋ ਗਿਆ ਘਰ ਹੈ, ਆਪਾਂ ਇਹ ਥੱਲੇ ਉਤਰਦੇ ਆਂ ਐ, ਇਹ ਕਿੱਥੇ ਉਤਰਦੇ ਆ, ਪੇਕੇ ਵਾਲੇ ਪਾਸੇ ਕਿ ਸਹੁਰੇ ਵਾਲੇ ਪਾਸੇ?
ਹਾਂਜੀ ਮਹਾਰਾਜ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਮਹਾਰਾਜ। ਨਹੀਂ, ਪੇਕੇ ਵਾਲੇ ਪਾਸੇ ਉਤਰਦੇ ਆ।
ਪੇਕੇ ਵਾਲੇ ਪਾਸੇ।
ਹਾਂਜੀ ਹਾਂਜੀ ਮਹਾਰਾਜ।
ਹਾਂਜੀ, ਤੁਹਾਡੇ ਤਵੀਤ ਦੱਸ ਕਿੱਥੇ ਲੱਗ ਰਿਹਾ ਇਹ?
ਤਵੀਤ ਨਹੀਂ ਲੱਗਿਆ ਹੋਇਆ ਜੀ ਸਾਡੇ ਮਹਾਰਾਜ।
ਤੁਹਾਡੇ ਤਵੀਤ ਦੱਸ ਕਿੱਥੇ ਲੱਗ ਰਿਹਾ ਇਹ?
ਨਹੀਂ ਜੀ, ਹੈ ਨਹੀਂ ਗਾ ਜੀ।
ਜਾਂ ਤੈਨੂੰ ਦਿੱਤਾ ਹੋਵੇ ਉਹ ਕਿੱਥੇ ਆ?
ਹਾਂਜੀ ਮਹਾਰਾਜ, ਦਿੱਤੇ ਸੀ ਜਿਹੜੇ ਮੈਂ ਪੀਣ ਨੂੰ ਦਿੱਤੇ ਸੀ ਬਾਬਾ ਜੀ ਨੇ।
ਇਹ ਬਾਬਿਆਂ ਕੋਲੇ ਬਹੁਤ ਘੁੰਮੇ ਜੀ, ਬਹੁਤ ਗੱਦੀਆਂ ਤੇ ਜਾ ਕੇ ਆਏ ਜੀ ਇਹ।
ਹਾਂਜੀ ਹਾਂਜੀ। ਪੀਣ ਨੂੰ ਦਿੱਤੇ ਸੀ, ਉਹ ਮੈਂ ਪੀ ਲਏ ਸੀਗੇ ਜੀ, ਵੀ ਆਹੀ ਸਿਸਟਮ ਕਰਕੇ ਵੀ ਠੀਕ ਹੋ ਜਾਊਗਾ ਜੀ।
ਬਸ ਤੂੰ ਇੱਕ ਵਾਰ ਹੱਥ ਬੰਨ ਕੇ ਇਹਨੂੰ ਐ ਕਹਦੇ, ਜਿਹੜਾ ਮੇਰੇ ਤੋਂ ਕੁਝ ਹੋ ਗਿਆ ਹੋ ਗਿਆ, ਮੈਨੂੰ ਮਾਫ ਕਰ ਦੇ।
ਹਾਂਜੀ ਹਾਂਜੀ।
ਕਹਦੇ ਕਹਿ ਨੂੰ ਮੈਂ ਕੁਛ ਨਹੀਂ ਕਰਾਉਂਦਾ ਬਾਈ ਜੀ, ਤੂੰ ਇਹਨੂੰ ਸੈੱਟ ਕਰ ਦੂੰ ਬਾਈ ਨੂੰ।
ਮਹਾਰਾਜ ਜਿਹੜਾ ਕੁਛ
ਬਸ ਕੀ ਹੈ, ਇਹਨੂੰ ਐਂ ਕਹਦੇ ਇੱਥੇ ਦਰਬਾਰ ਤੇ ਬਸ ਕਹਿੰਦੇ ਪੰਜ ਚੌਂਕੀਆਂ ਭਰ ਦੇ।
ਇਹ ਕਰਨ ਵਾਲੇ ਨੂੰ।
ਮਹਾਰਾਜ ਅੱਜ ਦੂਜੀ ਹੋ ਗਈ ਜੀ। ਹਾਂਜੀ ਹਾਂਜੀ ਹਾਂਜੀ।
ਚਲੋ ਮੈਂ ਦੱਸੀ ਤੈਨੂੰ ਗੱਲ, ਕੋਈ ਢਾਲਾ ਨਹੀਂ ਕਹਿੰਦਾ, ਕੋਈ ਟੱਪਾ ਨਹੀਂ ਕਹਿੰਦਾ, ਪਰ ਹਾਂ ਪਹਿਲਾਂ ਤੈਨੂੰ ਸੈੱਟ ਕਰੂੰਗਾ, ਫੇਰ ਤੇਰਾ ਇਲਮ ਚਲਾ ਦੂੰ, ਠੀਕ ਹੈ?
ਹਾਂਜੀ ਹਾਂਜੀ ਮਹਾਰਾਜ, ਬਸ ਇਹੀ ਗੱਲ ਕਰਕੇ ਆਏ ਜੀ।
ਹਾਂ, ਇੱਕ ਗੱਲ ਹੋਰ ਤੇਰੇ ਨਾਲ ਵਾਅਦਾ ਕਰਦਾ, ਐਨੇ ਤੇਰੇ ਬਜ਼ੁਰਗ ਦੇ ਤੇਰੇ ਨਾਲ ਦਰਸ਼ਨ ਕਰਾ ਦੇਣਾ,
ਹਾਂਜੀ ਮਹਾਰਾਜ।
ਬਾਈ ਬਾਬਾ
ਠੀਕ ਹੈ ਮਹਾਰਾਜ।
ਠੀਕ ਹੈ ਨਾ?
ਠੀਕ ਹੈ ਮਹਾਰਾਜ।
ਇੱਕ ਤਾਂ ਮੰਜੇ ਦੇ ਪਾਵੇ ਐ ਬਿਲਕੁਲ ਸਿੱਧੇ ਹੁੰਦੇ ਨੇ, ਦੇਖ ਇੱਧਰ ਹਨੇ, ਇੱਕ ਮੰਜਾ ਕਿਹੜਾ ਜਿਹੜਾ ਐ ਪਾਵੇ ਨੇ ਤੁਹਾਡੇ ਐ
ਹਾਂਜੀ ਹਾਂਜੀ ਮਹਾਰਾਜ। ਹਾਂਜੀ।
ਪਿਆ ਘਰੇ ਹੁਣ?
ਇਹ ਸਿੱਧੇ ਪਾਵੇ ਵਾਲੀ ਪਿਆ ਜੀ।
ਇੱਕ ਤਾਂ ਐਂ ਪਿਆ ਆ ਦੇਖ, ਜਮਾ ਸਿੱਧਾ ਐ ਐ, ਇੱਕ ਵਿੱਚ ਐਂ ਹੋ ਗਿਆ, ਐਂ ਉਹਨੇ ਹੋ ਜਾਂਦੇ ਬਿੰਗ ਜਿਹਾ ਪੈ ਜਾਂਦਾ ਪਾਣੀ।
ਹਾਂਜੀ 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 ਮਹਾਰਾਜ, ਹਾਂਜੀ।
ਵਿੰਗੇ ਜਿਹੇ ਪਾਵੇ ਵਾਲਾ ਹੁੰਦਾ ਜੀ।
ਅੰਦਰ ਨੂੰ
ਪੁਸ਼ਪਾ ਬਣ ਗਿਆ ਹੁੰਦਾ
ਪਏ ਨੇ ਘਰੇ। ਹਾਂ ਜੀ ਹਾਂ।
ਘਰੇ ਬਾਬਾ ਜੀ ਸਾਡੇ ਦੋ ਹੀ ਮੰਜੇ ਪਏ ਨੇ, ਦੋ ਹੀ ਸਿੱਧੇ ਪਾਵੇ ਵਾਲੇ ਪਏ ਨੇ ਜੀ, ਇੱਕ ਮੰਜਾ ਖੜਾ ਵਾ ਜੀ ਸਾਡੇ।
ਫਿਰ ਉਹ ਵਿੰਗੇ ਬਾਬੇ ਵਾਲਾ ਹੁੰਦਾ ਜੀ।
ਉਹ ਵੀ ਸ਼ਾਇਦ ਜੀ।
ਮਹਾਰਾਜ ਨੇ ਆਪਣੇ ਸਿਰ ਖੁਦ ਕਾਰੋਬਾਰ ਸਾਰਾ ਨਵੇਂ ਸਿਰੋਂ ਪਾਇਆ, ਖੋਲੇ ਸੀਗੇ, ਮਾਂ ਬਾਪ ਮਰ ਗਏ ਸੀਗੇ।
ਕਿੱਥੇ ਆ? ਕੋਈ ਗੱਲ ਨੀ ਮਹਾਰਾਜ।
ਹਾਂਜੀ ਮਹਾਰਾਜ, ਸਾਡੇ ਘਰੇ ਹੀ ਪਏ ਨੇ ਜੀ ਮੰਜੇ ਜੀ।
ਜਿਹੜੇ ਇਹਨਾਂ ਦਾ ਬਜ਼ੁਰਗ ਸੀਗਾ ਜੀ, ਜਿਹੜਾ ਬਜ਼ੁਰਗ ਸੀ ਇਹਨਾਂ ਦਾ, ਉਹ ਮੰਜੇ ਤੇ ਬਹਿ ਕੇ ਇਲਮ ਕਰਦਾ ਸੀਗਾ ਜੀ।
ਹਾਂਜੀ
ਜਿਵੇਂ ਆਪਾਂ ਅੱਜ ਅੱਜ ਕੱਲ੍ਹ ਦੀ ਆਹ ਇਲਮ ਚੱਲ ਰਿਹਾ, ਇਦਾਂ ਨਹੀਂ
ਬਾਈ ਬਾਈ।
ਹਾਂਜੀ
ਕਰਦੇ ਸੀਗੇ ਜੀ।
ਹਾਂਜੀ।
ਉਹ ਬੰਦਾ ਇਹ ਜੇ ਚੱਕ ਕੇ ਕਿਤੇ ਐ ਰੋੜੀ ਮਾਰਦਾ ਸੀ ਨਾ, ਕੰਮ ਹੋ ਜਾਂਦਾ ਸੀਗਾ।
ਠੀਕ ਹੈ ਮਹਾਰਾਜ।
ਇਹ ਅਸੀਂ ਤਾਂ ਅੱਜ ਕੱਲ੍ਹ ਦੇ ਚੇਲੇ ਆਏ।
ਲੰਬਾ ਲੰਬਾ ਲੰਚਾ ਜੀ।
ਹਾਂ ਹਾਂ, ਅਸੀਂ ਦੇ ਦਾਂਗੇ ਭੂਤੀ ਚੱਕ ਕੇ, ਉਹ ਭੂਤੀ ਨਹੀਂ ਦਿੰਦੀ ਯਾਰ, ਉਹਦੇ ਹੱਥ ਚ ਆਏਗੀ ਉਹ ਐ ਜਿਵੇਂ ਜੁੱਤੀ ਹੈਗੀ ਤਾਂ ਜੁੱਤੀ ਵਾਲੇ ਹੱਥ ਧਰਦੇ, ਇਹੋ ਜਿਹਾ ਬੰਦਾ ਸੀਗਾ। ਇਲਮ ਸੀਗਾ ਉਹਦੇ ਕੋਲ, ਬੰਦੇ ਕੋਲ
ਬਾਬਾ ਜੀ, ਮੈਂ ਬਾਬਾ ਜੀ ਜਦੋਂ ਛੋਟਾ ਛੋਟਾ ਤੋਂ ਦੇਖਿਆ ਹੋਇਆ।
ਇਲਮ ਹੈਗਾ ਸੀਗਾ, ਪਰ ਇਹਨਾਂ ਤੋਂ ਕੰਜਰਾਂ ਤੋਂ ਸਮਿਆ ਨਹੀਂ ਹੈਗਾ। ਇਹ ਫੱਕੂ ਵਾਲੇ ਪਾਸੇ ਲੰਘ ਗਿਆ।
ਮਹਾਰਾਜ ਜਦੋਂ ਮੈਂ ਜਦੋਂ ਜੀ ਬਾਬਾ ਜੀ ਗਲਤੀ ਮਾਫ ਕਰਿਓ, ਜਦੋਂ ਜੀ ਮੈਂ ਕੁਆਰਾ ਸੀਗਾ,
ਹਾਂ ਯਾਰ,
ਹੂੰ
ਕੁਆਰੇ ਹੁੰਦੇ ਜੇ ਦੋ ਘੰਟੇ ਪਹਿਲਾਂ ਵੀ ਚੀਜ਼ ਹੋਣੀ ਹੁੰਦੀ ਸੀ ਮੈਨੂੰ ਪਤਾ ਲੱਗ ਜਾਂਦੀ ਸੀਗੀ ਜੀ।
ਅੱਜ ਉਹਦੀ ਕਰਾ ਦੂੰਗਾ,
ਕਰ ਦੋ ਜੀ ਤੇ ਬਾਬਾ ਜੀ।
ਤੇਰਾ ਮੇਰਾ ਵਾਅਦਾ ਹੈਗਾ, ਪਰ ਇਹ ਬੰਦਾ ਉਹ ਮੁੰਡੇ ਦਾ ਖੜਾ ਨਹੀਂ ਛੱਡ ਰਿਹਾ ਜੀ ਇਹ।
ਬਾਬਾ ਜੀ ਛੱਡਤਾ ਜੀ, ਛੱਡਤਾ ਬਾਬਾ ਜੀ, ਤੁਸੀਂ ਕਹੋਗੇ ਬਸ ਸਿੱਧੇ ਰਸਤੇ ਪੈ ਗਏ ਆਪਾਂ, ਛੱਡਤਾ ਜੀ।
ਮੈਂ ਬਹੁਤ ਰੋਕਿਆ ਜੀ ਇਹਨੂੰ।
ਜਦ ਉਦਣ ਤੁਸੀਂ ਉਹ ਗੱਲ ਕਹੀ ਸੀ ਆਪਾਂ ਰਸਤਾ ਉਹ ਵੀ ਛੱਡਤਾ ਜੀ, ਅੱਜ ਇਹ ਵੀ ਛੱਡ ਦਾਂਗੇ ਜੀ।
ਹਾਂ, ਅਠਾਨਵੇਂ ਸੱਤ ਸੌ ਸਤੱਤਰ ਨੰਬਰ ਕਿਹਦਾ ਹੈ ਓਏ?
ਅਠਾਨਵੇਂ ਸੱਤ ਸਤੱਤਰ ਤਿਹੱਤਰ ਛੇ।
Double ਸੈਵਨ।
ਮੱਥਾ ਤਾਂ
ਹਾਂਜੀ ਬਾਬਾ ਜੀ ਉਹਦਾ ਹੀ ਹੈ ਜੀ, ਅਠਾਨਵੇਂ ਨਹੀਂ ਅਠਾਸੀ ਸੱਤ ਸਤਾਈ ਇੱਕ। ਮੇਰੇ ਫੋਨ 'ਚ ਹੋਊਗਾ ਜੀ।
ਯਾਦ ਕਰ ਲਈ, ਕੋਈ ਨਹੀਂ, ਯਾਦ ਕਰ ਲੈਂਦਾ।
ਹੋ ਹੈਗਾ ਬਾਬਾ ਜੀ ਨੰਬਰ ਫੋਨ 'ਚ ਹੈਗਾ ਜੀ।
ਮੈਂ ਬਿਨਾਂ ਫੋਨ ਤੋਂ ਦੱਸਤਾ।